ਛੋਟੀ ਸਾਲੀ ਨੇ ਕੀਤੀਆਂ ਜੁੱਤੀਆਂ ਚੋਰੀ, ਪਰ ਜੀਜੇ ਨੇ ਗੁੱਸੇ ਵਿੱਚ ਆ ਕੇ ਕਰਤਾ ਆ ਕੰਮ, ਵੀਡੀਓ ਹੋਈ ਬਹੁਤ ਹੀ ਵਾਇਰਲ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਬਹੁਤ ਸਾਰੀਆਂ ਰਸਮਾਂ ਹੁੰਦੀਆਂ ਨੇ, ਜਿਨ੍ਹਾਂ ਵਿੱਚੋਂ ਇੱਕ ਹੁੰਦੀ ਹੈ ਜੁੱਤੀਆਂ ਚੁਰਾਈ ਦੀ, ਜਿਸ ਦੀ ਕਿ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲਾ ਮੁੰਡਾ ਆਪਣੀ ਛੋਟੀ ਸਾਲੀ ਨੂੰ ਜੁੱਤੀਆਂ ਚੁਰਾਈ ਦੇ ਪੈਸੇ ਦੇ ਰਿਹਾ ਏ, ਪਰ ਉਸ ਦੀ ਸਾਲੀ ਹੇਠਾਂ ਬੈਠੀ ਰੋ ਰਹੀ ਏ। ਦਰਅਸਲ ਇਸ ਮੁੰਡੇ ਦੀ ਛੋਟੀ ਸਾਲੀ ਨੇ ਇਸ ਦੀਆਂ ਜੁੱਤੀ ਚੋਰੀ ਕੀਤੀਆਂ ਸੀ ਅਤੇ ਜਦੋਂ ਜੁੱਤੀਆਂ ਦੇਣ ਦੀ ਗੱਲ ਆਈ ਤਾਂ ਇਸ ਨੇ ਆਪਣੇ ਜੀਜੇ ਤੋਂ ਪੰਜ ਹਜ਼ਾਰ ਰੁਪਏ ਮੰਗ ਲਏ, ਪਰ ਇਸ ਦੇ ਜੀਜੇ ਨੇ ਪੈਸੇ ਦੇਣ ਦੀ ਬਜਾਏ ਆਪਣੀ ਛੋਟੀ ਸਾਲੀ ਨੂੰ ਬਹੁਤ ਹੀ ਮੰਦਾ ਚੰਗਾ ਤੇ ਗਲਤ ਬੋਲਿਆ, ਜਿਸ ਕਰਕੇ ਇਸ ਦੀ ਸਾਲੀ ਰੋਣ ਲੱਗ ਜਾਂਦੀ ਏ। ਜਿਸ ਨੂੰ ਰੋਂਦੀ ਦੇਖ ਮੁੰਡੇ ਦੇ ਮਾਂ-ਪਿਓ ਮੁੰਡੇ ਨੂੰ ਕਹਿੰਦੇ ਨੇ ਕਿ ਤੂੰ ਕਿਉਂ ਗਲਤ ਬੋਲ ਰਿਹਾ ਏ, ਇਹ ਤਾਂ ਸ਼ਗਨ ਹੁੰਦਾ ਏ। ਜਿਸ ਤੋਂ ਬਾਅਦ ਮੁੰਡੇ ਨੇ ਗੁੱਸੇ ਵਿੱਚ ਉਸ ਨੂੰ ਪੰਜ ਹਜ਼ਾਰ ਰੁਪਏ ਦਿੱਤੇ। ਸੋ ਇਸ ਵੀਡੀਓ ਨੂੰ ਦੇਖ ਕੇ ਲੋਕ ਕਹਿ ਰਹੇ ਨੇ ਕਿ ਸ਼ਰਮ ਆਉਣੀ ਚਾਹੀਦੀ ਹੈ ਇਸ ਮੁੰਡੇ ਨੂੰ, ਇਹ ਤਾਂ ਸ਼ਗਨ ਹੁੰਦਾ ਏ, ਇਸ ਵਿੱਚ ਗਲਤ ਅਤੇ ਮੰਦਾ ਚੰਗਾ ਬੋਲਣ ਦੀ ਕੀ ਲੋੜ ਸੀ, ਵਿਚਾਰੀ ਨੂੰ ਰਵਾ ਕੇ ਪੈਸੇ ਦਿੱਤੇ ਤਾਂ ਬੜੇ ਦਿੱਤੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।